ਰੋ ਪਈ ਰੋ ਪਈ।
ਮੈਨੂੰ ਨਹੀਂ ਆਈ ਤੇ।
ਲੈ ਬੋਲ।
Hello guys, welcome to back in my another vlog. ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਹਾਂ, ਸਵੇਰ ਹੋ ਚੁੱਕੀ ਆ।
ਦੀਦੀ ਸਾਡੇ ਨਾਲ ਸੋਹਣੇ ਲਾਏ ਆ ਸਾਰੇ ਨਾਲ ਅਸੀਂ ਬਲੈਰਾ ਦੇਖਿਆ।
ਅਗਰ ਮੇਰੇ ਤੇ ਲਾਈਟ ਵੱਜ ਗਈ।
ਗੁੱਡ ਮਾਰਨਿੰਗ ਜੀ। Good morning ਜੀ। ਲਓ ਜੀ, ਸਵੇਰ ਦੇ ਵੱਜ ਗਏ ਆ ਸਾਢੇ ਸੱਤ ਤੇ ਸਾਰੇ ਲੱਗੇ ਪਏ ਆ ਆਪਣੇ ਆਪਣੇ ਫੋਨਾਂ ਨੂੰ। ਦੇਖੋ, ਵੱਜ ਚੁੱਕੇ ਆ ਸਾਢੇ ਸੱਤ ਤੇ ਸਾਡੇ ਇੱਧਰ ਬਾਰਿਸ਼ ਵੀ ਪੈ ਗਈ ਹੈ ਤੇ ਬਹੁਤ ਠੰਡ ਹੋ ਗਈ ਆ ਹੁਣ ਬਾਹਰ। ਆ ਸਕੂਲੇ ਚੱਲੇ ਨਿਆਣੇ ਠੰਡ ਚ। ਲੋ ਜੀ, ਨਿਆਣੇ ਚੱਲੇ ਆ ਸਕੂਲ ਤੇ ਦੀਦੀ ਕਰਦੇ ਪਏ ਆ ਉਹਨਾਂ ਨੂੰ ਰੈਡੀ। ਤੇ ਬਾਹਰ ਤੇ ਬਾਰਿਸ਼ ਆਉਂਦੀ ਹੋਣੀ ਆ।
ਨਹੀਂ, ਹਵਾ ਚੱਲਦੀ ਪਈ ਹੈ ਠੰਡੀ ਠੰਡੀ।
ਦਸ ਵਜੇ।
ਮੈਂ ਚਲ ਜਾਣਾ ਨਾ ਦੁਕਾਨ ਤੇ, ਫਿਰ ਮੈਂ ਕਿੰਨੇ ਵਜੇ ਬਾਅਦ।
ਅੱਛਾ, ਕਾਹਦੀ ਸ਼ਾਪ ਤੁਹਾਡੀ? ਅੱਛਾ। ਚਲੋ, ਕਿੰਨੇ ਜਵਾਕ ਕਿਤੇ ਬੈਠੇ ਵੇਖੀ ਕੁਰਸੀਆਂ ਤੇ ਸਾਰੇ। ਪਾਪਾ। ਉਹ ਗਾਇਜ਼, ਇੱਥੇ ਹੋ ਗਿਆ ਸਵੇਰ ਤੇ ਅੱਠ ਵੱਜ ਚੁੱਕੇ, ਜਿੱਦਾਂ ਕਿ ਤੁਹਾਨੂੰ ਪਤਾ ਹੈ। ਤੇ ਬਾਹਰ ਹੀ ਨਹੀਂ ਠੰਡੀ ਹਵਾ ਚੱਲਦੀ ਪਈ ਹੈ ਨਾ, ਬਹੁਤ ਠੰਡੀ ਹਵਾ ਚੱਲਦੀ ਪਈ ਹੈ ਤੇ ਬਾਰਿਸ਼ ਵੀ ਹੋਈ ਪਈ ਹੈ ਇੱਥੇ। ਤੇ ਦੇਖੋ, ਇੱਥੇ ਬਾਰਿਸ਼ ਹੋਈ ਪਈ ਹੈ ਤੇ ਠੰਡੀ ਠੰਡੀ ਹਵਾ ਚੱਲਦੀ ਪਈ ਹੈ। ਉਹ ਆਪਾਂ ਹੋ ਗਏ ਆ ਫਿਰ ਰੈਡੀ ਘਰ ਜਾਣ ਦੇ ਲਈ ਤੇ ਤੁਹਾਨੂੰ ਮੈਂ ਦਿਖਾਉਂਦੀ ਆ ਸਾਰੇ ਕੀ ਕਰਦੇ ਪਏ ਆ। ਤੇ ਭੂਆ ਬਣਾਉਂਦੇ ਪਏ ਆ ਚਾਹ। ਪਤਾ ਨਹੀਂ ਕਿੰਨੀ ਕੁ ਵਾਰੀ ਸਵੇਰ ਦੀ ਚਾਹ ਬਣਾਤੀ ਹੈ।
ਫਿਰ ਕੀ ਹੋਇਆ?
ਤੇ ਹਾਏ, ਘਰਾਂ ਦੇ ਵਿੱਚ ਇਦਾਂ ਹੀ ਹੁੰਦਾ, ਸਾਰੇ ਕੰਮ ਕਾਰ ਸੰਭਾਲਦੇ ਹੋਏ। ਇੱਧਰ ਵੀ ਟੱਚੀ ਪੈਕ ਹੁੰਦੇ ਪਏ ਆ, ਘਰਾਂ ਨੂੰ ਜਾਣ ਦੀਆਂ ਤਿਆਰੀਆਂ, ਬਾਕੀ ਫੋਨ ਚਲਾਉਂਦੇ ਪਏ ਆ। ਤੇ ਆਪਾਂ ਵੀ ਕੱਪੜੇ ਚੇਂਜ ਕਰ ਲਏ, ਰੈਡੀ ਹੋ ਗਏ ਆ ਤੇ ਨੌ ਵਜੇ ਹੋਏ ਆ ਸਵੇਰ ਦੇ ਤੇ ਸੋਚ ਰਹੇ ਆ ਵੀ ਚੱਲੀਏ ਹੁਣ ਘਰ ਜਲਦੀ ਜਲਦੀ ਆਪਣੇ। ਦਿਲ ਨਹੀਂ ਲੱਗਦਾ ਕਿਤੇ ਵੀ ਆ ਕੇ।
ਰਹਿ ਗਿਆ।
ਨਹੀਂ, ਸਾਨੂੰ ਬਰਾਤ ਤੇ ਸੱਦਿਆ ਸੀ, ਅਸੀਂ ਬਰਾਤ ਤੇ ਕਿਉਂ ਨਹੀਂ ਗਏ, ਤੁਹਾਨੂੰ ਮੈਂ ਰੀਜ਼ਨ ਦੱਸ ਦਿੰਦੀ। ਮੀਂਹ ਇੰਨਾ ਕੁ ਜ਼ਿਆਦਾ ਪੈ ਰਿਹਾ ਵਾ ਨਾ, ਇੰਨਾ ਕੁ ਜ਼ਿਆਦਾ ਤੇ ਟੂ ਮੱਚ
ਹਾੜ ਆ ਗਿਆ ਸੀ।
ਹਾੜ ਨਹੀਂ
ਦੱਸ, ਗੋਡੇ ਗੋਡੇ ਪਾਣੀ ਖੜਾ ਉੱਥੇ।
ਬਹੁਤ ਜ਼ਿਆਦਾ ਠੰਡ ਸੀਗੀ ਤੇ ਫਿਰ ਮੈਂ ਥੋੜੇ ਕੁ ਦਿਨਾਂ ਬਾਅਦ ਜਾਣਾ ਵਾ ਫਿਰ ਵਾਪਸ, ਤੇ ਮੈਂ ਸੋਚਿਆ ਕਿ ਬਿਮਾਰ ਨਾ ਹੋ ਜਾ, ਤੇ ਫਿਰ ਮੈਂ ਨਹੀਂ ਗਈ ਤੇ ਸਾਰੇ ਕੋਈ ਵੀ ਨਹੀਂ ਗਿਆ ਹੈਗਾ।
ਯਾਰ ਇੱਥੇ ਰਿਵਰਸ ਹੁੰਦੀ ਯਾਰ।
ਆ ਦੇਖਿਆ।
ਤੇ ਤਾਂ ਕਰਕੇ ਤੇ ਅਸੀਂ ਜਾਗੋ ਤੱਕ ਦਾ ਵਲੌਗ ਬਣਾਇਆ, ਸ਼ਗਨ ਦਾ ਵਲੌਗ ਬਣਾਇਆ।
ਬਾਪੂ ਆਈ
ਤੁਸੀਂ ਸਾਰੇ ਜਣੇ ਉਸ ਵਲੌਗ ਨੂੰ ਬਹੁਤ ਪਿਆਰ ਦਿਓ ਤੇ ਹੋ ਸਕੇ ਤਾਂ ਮੈਂ ਤੁਹਾਨੂੰ ਮਹਿੰਦੀ ਵੀ ਲਵਾਈ ਸੀ ਉੱਥੇ ਜਾ ਕੇ।
ਤੇ ਮਹਿੰਦੀ ਵੀ ਕੀ ਨਹੀਂ ਲਾਈ ਮਹਿੰਦੀ?
ਬਈ ਦੇ ਦੋ ਬਈ।
ਹਾਂ, ਤੇ thank you so much, ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ। ਤੇ ਆ- ਇਹਦੇ ਨਾਲ ਅੱਜ ਦਾ ਵਲੌਗ ਐਂਡ ਕਰਦੇ ਆ ਤੇ ਇੱਕ ਕਲਿੱਪ ਹੋਰ ਲੱਗੂਗੀ ਇਹਦੇ ਵਿੱਚ, ਜਦੋਂ ਇਹ ਜਾਣਗੇ ਤਾਂ ਉਹਨਾਂ ਨੂੰ ਬਾਏ ਬਾਏ ਕਰਾਂਗੇ, ਕਿਉਂਕਿ ਮੈਂ ਬਹੁਤ ਟਾਈਮ ਬਾਅਦ ਇਹਨਾਂ ਨੂੰ ਮਿਲੀ ਸੀ ਤੇ ਮੈਨੂੰ ਸੀਰੀਅਸਲੀ
ਆਹ ਮੈਂ ਭਈਆ ਬਈ।
ਆਈ।
ਇਹਨਾਂ ਬਹੁਤ ਜ਼ਿਆਦਾ ਵਧੀਆ ਲੱਗਾ ਹੈ ਨਾ, ਮਤਲਬ।
ਹੂੰ ਹੂੰ
ਇਮੋਸ਼ਨਲ ਹੋ ਗਏ ਦੀਦੀ, ਇਮੋਸ਼ਨਲ ਹੋ ਗਏ ਸੀ।
ਅਗੇ।
ਰੋ।
ਤੇ ਚਲੋ ਜੀ, ਠੀਕ ਆ, ਬਾਏ ਬਾਏ, ਟਾਟਾ। ਹਮ
ਰੋ ਪਈ ਰੋ ਪਈ ਰੋ ਪਈ।
ਮੈਨੂੰ ਨਹੀਂ ਜਾਈ ਚੇਤਾ ਭੁੱਲ ਕੇ ਕਿੱਦਾਂ ਕਰਨੀ ਹੈ।
ਕਰ
ਉਹ ਸੱਚੀ
ਆ ਫੜਾਈ ਨਿਕਿਤਾ।
ਯਾਰ।
ਲੋ ਜੀ, ਚੱਲੇ ਆ ਸਾਰੇ ਘਰਾਂ ਨੂੰ, ਆਟੋ ਆ
ਬੜੀਆਂ ਗੱਲਾਂ ਬੋਲਦਾ ਮੈਂ।
ਉਹ ਆਏ ਕਦੋਂ ਬੋਲ ਰਹੇ ਹੋ?
ਚੁੱਕਾ ਹੈ।
ਕਿੰਨੇ ਨਸ਼ਾ ਕਰਦਾ ਹੁੰਦਾ ਉਹਨੂੰ ਮੈਨੂੰ ਤਾਂ ਪਿਆਰ।
ਉਹ ਲੜਿਆ ਵੀ ਆ ਨਾ।
ਮੈਂ ਨਹੀਂ ਆ ਜਮਾਂਦਰੂ ਉਦਾਂ ਮਤਲਬ।
ਲੈ ਬੋਲ।
ਫੋਨ ਆ ਗਿਆ।
ਆਹ ਵਾਲਾ ਫੋਨ ਫੇਰ ਆ ਗਿਆ। ਚਲੋ ਭਾਜੀ ਦਾ।
ਚਲੋ ਠੀਕ ਆ ਆਂਟੀ।
ਦੀਦੀ ਆ ਆ ਫੋਨ ਆਉਂਦਾ, ਤੀਜੀ ਵਾਰੀ ਫੋਨ ਆ ਗਿਆ ਉਹਦਾ। ਸੋਨੂੰ ਆ ਸੁਣ ਹੈ।
ਕੈਮਰੇ 'ਚ ਕੈਮਰਾ ਵੱਜ ਰਿਹਾ। Bye bye. ਹਾਂਜੀ, ਠੀਕ ਆ, ਬਾਏ, ਫੇਰ ਮਿਲਦੇ ਹਾਂ ਜਲਦੀ, ਹਨਾ।
ਸਪੈਲਿੰਗ ਆਉਂਦੀ।
ਚੱਲ ਆ ਜਾ ਨਿਕਤਾ, ਆ ਜਾ। ਭਾਜੀ ਫੋਨ ਕਰਨ ਦੇ।
ਆਓ ਫੜਾ ਵੀਰੇ ਨੂੰ ਟੇਚੀ ਉੱਤੇ ਰੱਖ।
ਆ ਚੱਲੀਏ, ਚੱਲੀਏ।
ਜਾਂ ਉੱਤੇ ਉੱਪਰ ਰੱਖ ਦੋ ਇਧਰੋਂ।
ਲੋ ਜੀ, ਚੱਲ ਪਏ ਆ ਹੁਣ ਆਪਾਂ ਘਰ ਵਾਪਸ। ਲੋ ਜੀ, ਆਪਾਂ ਪਹੁੰਚ ਗਏ ਆ ਇੱਥੇ ਬੱਸ ਸਟੈਂਡ ਤੇ। ਇਹਨਾਂ ਦਾ ਇੱਥੇ ਬੱਸ ਸਟੈਂਡ ਹੀ ਹੈ ਨਹੀਂ ਕੋਈ ਵੀ, ਤੇ ਇੱਥੇ ਛੋਟਾ ਜਿਹਾ ਸੜਕ ਤੇ ਹੀ ਮਤਲਬ ਖਲੋਣਾ ਪੈਂਦਾ ਵਾ ਤੇ ਇੱਥੇ ਬੱਸਾਂ ਉਡੀਕਣੀਆਂ ਪੈਂਦੀਆਂ ਆ। ਤੇ ਗੌਰਵ ਗਿਆ ਪੈਸੇ ਕਢਵਾਉਣ ਤੇ ਬਹੁਤ ਔਖਾ ਲੱਗਦਾ ਪਿਆ ਇੱਥੇ ਆਣ ਕੇ, ਕਿਉਂਕਿ ਆਪਣੀ ਗੱਡੀ ਹੁੰਦੀ ਗੱਲ ਵੱਖਰੀ ਸੀ। ਤੇ ਉਹ ਪਾਪਾ ਲੈ ਕੇ ਗਏ ਸੀ ਤੇ ਮੈਰਿਜ ਤੇ ਫਿਰ ਅੱਜ ਆਪਾਂ ਤਾਂ ਨਹੀਂ ਗਏ ਕਿਉਂਕਿ ਦੀਪ ਉਹਨਾਂ ਨੇ ਅੱਜ ਆਪਣੇ ਘਰੇ ਵਾਪਿਸ ਜਾਣਾ ਸੀ ਤੇ ਉਹਨਾਂ ਨੇ ਜਾਣਾ ਸੀ ਅੱਜ ਆਪਣੇ ਘਰ ਵਾਪਸ, ਤੇ ਤਾਂ ਕਰਕੇ ਫਿਰ ਆਪਾਂ ਇਕੱਲਿਆਂ ਨੇ ਕੀ ਕਰਨਾ ਸੀ ਮੈਰਿਜ ਤੇ ਜਾ ਕੇ। ਫਿਰ ਮੇਰਾ ਦਿਲ ਨਹੀਂ ਸੀ ਲੱਗਣਾ ਕਿਉਂਕਿ ਸਾਰੇ ਅੱਜ ਵਾਪਸੀ ਜਾਂਦੇ ਪਏ ਸੀ ਤੇ ਫਿਰ ਮੈਂ ਮੈਰਿਜ ਤੇ ਗਈ ਨਹੀਂ ਤੇ ਆਪਾਂ ਇੱਥੋਂ ਹੀ ਵਾਪਸੀ ਕਰ ਲਈ। ਵੈਸੇ ਵੀ ਛੁੱਟੀਆਂ ਬਹੁਤ ਹੋ ਗਈਆਂ, ਕਾਲਜ ਵੀ ਜਾਣਾ ਆ ਤੇ ਇੰਜੋਇਮੈਂਟ ਹੋ ਗਿਆ ਇੰਨਾ ਹੀ ਬਹੁਤਾ, ਮਿਲ ਲਿਆ ਸਾਰਿਆਂ ਨੂੰ। ਤੇ ਹੁਣ ਅਸੀਂ ਘਰ ਜਾਂਦੇ ਪਏ ਆ। ਗੌਰਵ ਵੀ ਹੁਣ ਆਪਾਂ ਉਡੀਕਦੇ ਪਏ ਆ ਬੱਸ ਨੂੰ। ਲੋ ਜੀ, ਬੱਸ 'ਚ ਅਸੀਂ ਬੈਠ ਗਏ ਆ, ਬੱਸ ਮਿਲ ਗਈ ਆ ਸਾਨੂੰ ਡੇਰਾ ਬਾਬਾ ਨਾਨਕ ਦੀ।
ਲੋ ਜੀ, ਹੁਣ ਆਪਾਂ ਖਾਣ ਲੱਗੇ ਆ ਨਾਨ, ਭੁੱਖ ਲੱਗੀ ਹੋਈ ਸੀ। ਪਹੁੰਚ ਗਏ ਆਪਾਂ ਕਲਾਨੌਰ ਸ਼ਹਿਰ ਦੇ ਵਿੱਚ ਤੇ ਸਾਹਮਣੇ ਬੱਸ ਸਟੈਂਡ ਆ, ਇੱਧਰ ਨਾਨ ਵਾਲੀ ਰੇਹੜੀ ਆ ਤੇ ਤੁਹਾਨੂੰ ਮੈਂ ਦਿਖਾਨੀ ਆ। ਇਹ ਜੀ ਬੱਸ ਸਟੈਂਡ ਕਲਾਨੌਰ ਜੀ। ਨਾਨ ਸਾਡਾ ਆ ਗਿਆ ਵਾ, ਉਹ ਖਾਣ ਲੱਗ ਪਿਆ ਤੇ ਹਜੇ ਮੇਰਾ ਗਰਮ ਆ, ਮੈਂ ਗਰਮ ਨਹੀਂ ਖਾਂਦੀ, ਥੋੜਾ ਠੰਡਾ ਹੋ ਜਾਵੇ ਫਿਰ ਖਾਣੇ ਆ। ਜੀ ਆਪਾਂ ਪਹੁੰਚ ਗਏ ਆ ਆਪਣੇ ਪਿੰਡ ਤੇ ਮੁੰਡਾ ਆਂਦਾ ਪਿਆ ਸਾਨੂੰ ਲੈਣ ਤੇ ਪਹੁੰਚ ਗਏ ਆ। ਆਪਾਂ ਪਹੁੰਚ ਗਏ ਆ ਘਰ ਤੇ
ਬਾਰਾਂ ਦਾ ਕਹਿੰਦੀ ਫੇਰ ਗੋੜਾ।
ਬਕਵਾਸ ਬੰਦ ਕਰ ਵੀਡੀਓ। ਗਾਈਜ਼, ਵਲੌਗ ਦਾ ਕਰਦੇ ਆ ਇੱਥੇ ਹੀ ਐਂਡ। ਜੇ ਤੁਹਾਨੂੰ ਵਲੌਗ ਪਸੰਦ ਆਇਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਅਗਲੇ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.